ਧੰਨ ਵਾਹਿਗੁਰੂ ਜੀਓ। ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮਹਿ ਕਰ ਪਰਗਾਸ। ਊਹਾਂ ਸੂਰਜ ਨਾਹੀ ਚੰਦ, ਆਦ ਨਿਰੰਜਨ ਕਰੈ ਆਨੰਦ। ਸੋ ਬ੍ਰਹਮੰਡ ਪਿੰਡ ਸੋ ਜਾਨ, ਮਾਨ ਸਰੋਵਰ ਕਰ ਇਸ਼ਨਾਨ। ਸੋਹੰ ਸੋ ਜਾ ਕਉ ਹੈ ਜਾਪ, ਜਾ ਕਉ ਲਿਪਤ ਨ ਹੋਇ ਪੁੰਨ ਅਰ ਪਾਪ। ਅਬਰਨ ਬਰਨ ਕਾਮ ਨਹੀਂ ਸ਼ਾਮ, ਅਵਰ ਨ ਪਾਈਐ ਗੁਰ ਕੀ ਸਾਮ। ਟਾਰੀ ਨਾ ਟਰੈ ਆਵੈ ਨਾ ਜਾਇ, ਸੁਨ ਸਹਿਜ ਮਹਿ ਰਹਿਓ ਸਮਾਇ। ਮਨ ਮਧੇ ਜਾਣੈ ਜੇ ਕੋਇ, ਜੋ ਬੋਲੇ ਸੋ ਆਪੈ ਹੋਇ। ਜੋਤ ਮੰਤਰ ਮਨ ਅਸਥਿਰ ਕਰੈ, ਕਹਿ ਕਬੀਰ ਸੋ ਪ੍ਰਾਨੀ ਤਰੈ। ਜੋਤ ਮੰਤਰ ਮਨ ਅਸਥਿਰ ਕਰੈ, ਕਹਿ ਕਬੀਰ ਸੋ ਪ੍ਰਾਨੀ ਤਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਲਕ ਨੇ ਵੱਡੇ ਭਾਗ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਮਹਾਰਾਜ ਦੀ ਮੁਬਾਰਕ ਸੰਗਤ ਵਿੱਚ ਵਿਰਾਜ ਕੇ ਬੜੀ ਇਕਾਗਰਤਾ, ਪ੍ਰੇਮ, ਸਤਿਕਾਰ ਨਾਲ ਆਪ ਜੀ ਨੇ ਗੁਰੂ ਮਹਾਰਾਜ ਦੀ ਅੰਮ੍ਰਿਤਮਈ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਦੀ ਮੁਬਾਰਕ ਬਾਣੀ ਵਿੱਚ ਉਹਨਾਂ ਦੀ ਅਸ਼ਟਪਦੀ ਰਾਗ ਭੈਰੋ ਦੇ ਵਿੱਚ, ਜੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਕ ਨੰਬਰ ਗਿਆਰਾਂ ਸੌ ਬਾਹਠ ਉੱਪਰ ਦਰਜ ਹੈ, ਸੁਭਾਇਮਾਨ ਹੈ, ਜਿਸ ਦੇ ਰਹਾਉ ਦੇ ਬੰਦ ਸਮੇਤ ਚਾਰ ਪਦੇ ਪਹਿਲੇ ਦੀਵਾਨਾਂ ਵਿੱਚ ਆਪਾਂ ਵਿਚਾਰਨ ਦਾ ਯਤਨ ਕੀਤਾ ਸੀ। ਇਸ ਅਸ਼ਟਪਦੀ ਦੇ ਬਾਕੀ ਚਾਰ ਪਦੇ ਆਪ ਜੀ ਨੇ ਚਾਰ ਬੰਦ ਹੁਣੇ ਹੀ ਪਾਠ ਦੇ ਰੂਪ ਵਿੱਚ ਸਰਵਣ ਕੀਤੇ ਨੇ। ਭਗਤ ਜੀ ਮਹਾਰਾਜ ਨੇ ਇਸ ਅਸ਼ਟਪਦੀ ਦੇ ਰਹਾਉ ਦੇ ਬੰਦ ਵਿੱਚ ਫਰਮਾਇਆ ਸੀ, ਇਹ ਜੀਉ RAM ਨਾਮ ਲਿਵ ਲਾਗੈ। ਜਿਸ ਦਾ ਜੇ ਜੀਉ, ਜਿਸ ਦੀ ਜਿੰਦ, ਜਿਸ ਦਾ ਹਿਰਦਾ ਜਾਂ ਸੁਰਤ, ਅੰਤਰਾਤਮਾ, ਜਿਸ ਦੀ ਲਗਨ ਅੰਦਰੋਂ ਪਰਮੇਸ਼ਰ ਵਾਹਿਗੁਰੂ ਦੇ ਨਾਮ ਨਾਲ ਲੱਗ ਜਾਂਦੀ ਏ, ਸਰਵ ਵਿਆਪਕ ਪਰਮੇਸ਼ਰ ਵਾਹਿਗੁਰੂ ਨਾਲ ਜਿਸ ਦੀ ਲਗਨ ਜੁੜ ਜਾਂਦੀ ਹੈ, ਉਸ ਨੂੰ ਜੋ ਉੱਚ ਮਰਾਤਬਾ, ਉੱਚਾ ਰੁਤਬਾ, ਜੋ ਆਤਮਿਕ ਅਵਸਥਾ ਹਾਸਲ ਹੁੰਦੀ ਏ, ਕਬੀਰ ਜੀ ਮਹਾਰਾਜ ਕਹਿੰਦੇ ਨੇ, ਜਰਾ ਮਰਨ ਛੂਟੈ ਭ੍ਰਮ ਭਾਗੈ। ਜਰਾ ਦਾ ਅਰਥ ਹੈ ਬੁਢੇਪਾ, ਇੱਥੇ ਬੁਢੇਪੇ ਤੋਂ ਭਾਵ ਹੈ ਆਤਮਿਕ ਕਮਜ਼ੋਰੀ। ਅਸੀਂ ਕਿਸੇ ਵੀ ਬੁਰਾਈ ਦਾ ਸਾਹਮਣਾ ਨਹੀਂ ਕਰ ਪਾਉਂਦੇ, ਢਹਿ ਪੈਂਦੇ ਹਾਂ, ਥੱਕ ਜਾਂਦੇ ਹਾਂ, ਗੁਲਾਮ ਹੋ ਜਾਂਦੇ ਹਾਂ ਮਾੜੇ ਖਿਆਲਾਂ ਦੇ, ਮੰਦੀਆਂ ਵਾਸ਼ਨਾਵਾਂ ਦੇ, ਮਾੜੀਆਂ ਪ੍ਰਵਿਰਤੀਆਂ ਦੇ। ਉਹ ਤਾਂ ਹੁੰਦਾ ਵੀ ਸਾਡੇ ਅੰਦਰ, ਅਸੀਂ ਅੰਦਰੋਂ ਕਮਜ਼ੋਰ ਹੁੰਦੇ ਹਾਂ। ਜਿਵੇਂ ਮੈਡੀਕਲ ਸਾਇੰਸ ਦਾ ਬੜਾ ਮੋਟਾ ਜਿਹਾ ਇਹ ਹਿਸਾਬ ਹੈ ਕਿ ਸਾਡੀ ਬਾਡੀ ਦਾ ਜਿਹੜਾ ਇਮਿਊਨ ਸਿਸਟਮ ਹੈ, ਉਹ ਜਿੰਨਾ ਵੀਕ ਹੋਏਗਾ, ਬਿਮਾਰੀਆਂ ਉਨੀ ਛੇਤੀ ਸਾਡੀ ਦੇਹੀ ਨੂੰ ਘੇਰਨਗੀਆਂ।
ਜਿੰਨਾ ਉਹ ਸਟਰੋਂਗ ਹੋਏਗਾ, ਉਨੇ ਅਸੀਂ ਬਿਮਾਰੀਆਂ ਤੋਂ ਸੇਫ ਰਹਿੰਦੇ ਹਾਂ, ਬਚੇ ਰਹਿੰਦੇ ਹਾਂ। ਜਦੋਂ ਕਿਤੇ ਸਾਡੀ ਦੇਹੀ ਨੂੰ ਕੋਈ ਰੋਗ ਲੱਗਦਾ ਹੈ, ਕੋਈ ਬਿਮਾਰੀ ਲੱਗਦੀ ਹੈ, ਤਾਂ ਅਸੀਂ ਉਹਦਾ ਉਪਚਾਰ, ਉਹਦਾ ਇਲਾਜ ਕਰਵਾਉਂਦੇ ਹਾਂ, ਯਤਨ ਕਰਦੇ ਹਾਂ ਵੀ ਉਸ ਰੋਗ ਤੋਂ ਸਰੀਰ ਦਾ ਛੁਟਕਾਰਾ ਹੋ ਜਾਏ, ਉਹ ਰੋਗ ਦੂਰ ਹੋ ਜਾਏ। ਤੇ ਉਸ ਨੂੰ ਦੂਰ ਕਰਨ ਵਾਸਤੇ ਫਿਰ ਅਸੀਂ ਬਾਹਰੋਂ ਸਹਾਇਤਾ ਦਵਾਈ ਦੀ ਲੈਂਦੇ ਹਾਂ, ਇਲਾਜ, ਪਰਹੇਜ਼, ਉਹ ਸਾਰਾ ਕੁਝ ਇਲਾਜ ਦੇ ਵਿੱਚ ਆਉਂਦਾ, ਦਵਾਈ ਖਾਣੀ, ਪਰਹੇਜ਼ ਰੱਖਣਾ, ਹੋਰ ਜੋ ਜ਼ਰੂਰੀ ਕਾਰਜ ਨੇ ਉਹਨੂੰ ਸਾਰੇ ਨੂੰ ਰਲਾ ਕੇ ਇਲਾਜ ਕਿਹਾ ਜਾਂਦਾ, ਟਰੀਟਮੈਂਟ। ਉਹ ਇਸ ਵਾਸਤੇ ਹੁੰਦਾ ਵੀ ਜਦੋਂ ਸਾਡਾ ਆਪਣਾ ਇਮਿਊਨ ਸਿਸਟਮ ਕਮਜ਼ੋਰ ਹੋ ਗਿਆ ਤੇ ਸਾਨੂੰ ਬਾਹਰੋਂ ਸਪੋਰਟ ਦੀ ਲੋੜ ਪਈ, ਉਹ ਚੀਜ਼ਾਂ ਦੇ ਨਾਲ ਅਸੀਂ ਆਪਣੇ ਆਪ ਨੂੰ ਤਕੜਿਆਂ ਕਰਦੇ ਹਾਂ ਵੀ ਬਿਮਾਰੀ ਦੇ ਨਾਲ ਸਰੀਰ ਜਿਹੜਾ ਉਹ ਲੜ ਸਕੇ, ਉਹਦੇ ਤੋਂ ਮੁਕਤ ਹੋ ਸਕੇ। ਅਸੀਂ ਜਿਸ ਵੇਲੇ ਪਰਮੇਸ਼ਰ ਦੀ ਯਾਦ ਵਿੱਚ ਜੁੜਨਾ ਹੈ, ਸੇਵਾ ਕਰਨੀ ਹੈ, ਭਲੇ ਲੋਕਾਂ ਦੀ ਸੋਹਬਤ ਵਿੱਚ ਬੈਠਣਾ ਹੈ, ਇਹ ਸਾਰਾ ਕੁਝ ਇਸ ਵਾਸਤੇ ਵੀ ਸਾਡੇ ਅੰਤਰ ਆਤਮਾ ਦੀ ਜਿਹੜੀ ਕਮਜ਼ੋਰੀ ਹੈ, ਸਾਡਾ ਆਤਮਾ ਜਿਹੜਾ ਹੈ ਵਿਕਾਰਾਂ ਦੀ ਭੰਨ ਘਾੜ ਦੇ ਨਾਲ ਇਹ ਰੋਗ ਸਹਿ ਸਹਿ ਕੇ ਵੀਕ ਹੋ ਚੁੱਕਿਆ ਹੈ। ਹੁਣ ਬਦੀ ਦੇ ਖਿਲਾਫ ਖਲੋਣਾ ਇਹਦੇ ਵੱਸ ਦੀ ਖੇਡ ਨਹੀਂ। ਸਾਨੂੰ ਉਹ ਸਪੋਰਟ ਮਿਲੇ, ਸਾਨੂੰ ਉਹ ਤਾਕਤ ਮਿਲੇ, ਸਾਡਾ ਅੰਤਰ ਆਤਮਾ ਮਜ਼ਬੂਤ ਹੋਵੇ, ਸਾਡੀ ਸੁਰਤ ਉੱਚੀ ਹੋਵੇ ਵੀ ਅਸੀਂ ਉਹਨਾਂ ਮਾੜੇ ਖਿਆਲਾਂ ਤੋਂ ਬਚ ਸਕੀਏ। ਇਹ ਨਹੀਂ ਵੀ ਜਿਹੋ ਜਿਹਾ ਭੈੜਾ ਖਿਆਲ ਸਾਡੇ ਜੀਵਨ 'ਚ ਆਵੇ ਉਹ ਥਾਂ ਬਣਾ ਕੇ ਬਹਿ ਜਾਏ ਤੇ ਅਸੀਂ ਉਹਦੇ ਗੁਲਾਮ ਹੋ ਕੇ ਆਪਣੀ ਜ਼ਿੰਦਗੀ ਉਹਦੇ ਮਗਰ ਰੋਲਦੇ ਫਿਰੀਏ, ਤਬਾਹ ਕਰਦੇ ਫਿਰੀਏ, ਤੇ ਫਿਰ ਸਮਾਂ ਤੇ ਵਕਤ ਲੰਘੇ ਤੋਂ ਅਸੀਂ ਹੱਥ ਮਲੀਏ, ਪਛਤਾਈਏ ਵੀ ਐਵੇਂ ਜ਼ਿੰਦਗੀ ਦਾ ਕੀਮਤੀ ਸਮਾਂ ਨਖਿੱਧ ਚੀਜ਼ਾਂ ਦੇ ਵਿੱਚ ਗਵਾਉਂਦੇ ਰਹੇ। ਪਰ ਉਸ ਚੀਜ਼ ਨੂੰ ਮੌਕੇ ਸਿਰ ਸਮਝ ਕੇ ਉਸ ਚੀਜ਼ ਤੋਂ ਛੁਟਕਾਰਾ ਤਦ ਹੀ ਪਾਇਆ ਜਾ ਸਕਦਾ ਜੇ ਅੰਦਰੋਂ ਮਨੁੱਖ ਤਾਕਤਵਰ ਹੈ, ਉਹਦੀ ਸੁਰਤ ਉੱਚੀ ਹੈ, ਉਹਦਾ ਮਨ ਤਕੜਾ ਹੈ, ਆਤਮਾ ਬਲਵਾਨ ਹੈ, ਤਦ ਹੀ ਅਸੀਂ ਲੜ, ਨਹੀਂ ਤਾਂ ਬੰਦਾ ਢਹਿ ਪੈਂਦਾ। ਬਾਹਰੋਂ ਮਾਹੌਲ ਬਣਦਾ ਤੇ ਅੰਦਰ ਮਨੁੱਖ ਦੇ ਜਿਹੜੀ ਬਦੀ ਹੁੰਦੀ ਉਹ ਅੰਦਰੋਂ ਮਨੁੱਖ ਨੂੰ ਹੁੱਜਾਂ ਮਾਰਦੀ ਹੈ ਵੀ ਏਡਾ ਵਧੀਆ ਮਾਹੌਲ ਹੈ, ਤੂੰ ਇਹ ਮਸਾਂ ਹੀ ਤਾਂ ਸਬੱਬ ਬਣਿਆ। ਤੁਸੀਂ ਕਈ ਵਾਰ ਵੇਖਣਾ, ਇੱਕ ਬੰਦਾ ਨਸ਼ੇ, ਉਹਨੂੰ ਨਸ਼ੇ ਦੀ ਆਦਤ ਹੈ, ਪਰ ਕਈ ਚਿਰ ਸਬੱਬ ਨਹੀਂ ਬਣਿਆ ਤੇ ਚੱਲਦਾ ਰਿਹਾ, ਬਚਿਆ ਰਿਹਾ। ਇੱਕ ਦਿਨ ਇੱਕ ਮਿੱਤਰ ਮਿਲਿਆ, ਉਹਦੇ ਨਾਲ ਗੱਪਸ਼ਪ ਕਰਨ ਲੱਗ ਪਿਆ। ਉਹਨੇ ਸੁਲਾਹ ਮਾਰੀ, ਵੀ ਤੂੰ ਕੁਝ ਖਾਣਾ ਪੀਣਾ। ਪਹਿਲਾਂ ਉਹਨੇ ਨਾ ਨੁੱਕਰ ਕੀਤੀ, ਜਦੋਂ ਉਹਨੇ ਨਸ਼ਾ ਲਿਆ ਕੇ ਸਾਹਮਣੇ ਰੱਖ ਲਿਆ, ਫਿਰ ਆਪਣੇ ਆਪ ਨੂੰ ਬੰਦਾ ਰੋਕ ਨਹੀਂ ਪਾਇਆ। ਉਹਦੀ ਨਾ ਦੇ ਵਿੱਚ ਵੀ ਬੇਸਿਕਲੀ ਹਾਂ ਹੀ ਲੁਕੀ ਹੋਈ। ਉਹ ਜਦੋਂ ਨਾ ਕਰਦਾ ਹੈ ਨਾ, ਤਾਂ ਉਹਦਾ ਮਤਲਬ ਹੀ ਇਹ ਵੀ ਪਹਿਲਾਂ ਇੱਕ ਬਣਿਆ ਹੁੰਦਾ ਹੈ ਸਿਸਟਮ ਜਿਹਾ ਵੀ ਬੰਦਾ ਇੱਕ ਦੋ ਵਾਰ ਕਹਿੰਦਾ ਨਹੀਂ ਜੀ ਕੋਈ ਲੋੜ ਨਹੀਂ, ਰਹਿਣ ਦਿਓ। ਪਰ ਉਹਦਾ ਮਨ ਕਹਿ ਰਿਹਾ ਸੀ ਵੀ ਇਹੋ ਜਿਹੇ ਮੌਕੇ ਬਾਰ-ਬਾਰ ਥੋੜ੍ਹਾ ਮਿਲਦੇ ਨੇ, ਕਿੰਨੇ ਦਿਨ ਹੋ ਗਏ, ਕਿੰਨਾ ਵਕਤ ਹੋ ਗਿਆ। ਹੁਣ ਉਹ ਬੰਦਾ ਸਿਚੁਏਸ਼ਨ ਕ੍ਰੀਏਟ ਹੋਈ ਤੇ ਆਪਣੇ ਆਪ ਨੂੰ ਰੋਕ, ਕਿਉਂਕਿ ਅੰਦਰ ਉਹ ਗੱਲ ਪਈ ਹੈ, ਅੰਦਰ ਉਹ ਚੀਜ਼ ਪਈ ਹੋਈ ਹੈ, ਅੰਦਰੋਂ ਤਿਆਰ ਹੈ, ਅੰਦਰੋਂ ਉਸ ਚੀਜ਼ ਦੇ ਨਾਲ ਜੁੜਨ ਵਾਸਤੇ ਉਹ ਰੈਡੀ ਹੈ, ਪਰ ਬਾਹਰੋਂ ਸਬੱਬ ਬਣਿਆ ਤੇ ਅੰਤਰ ਆਤਮੇ ਦੇ ਵਿੱਚ ਲਈ ਬਦੀ ਨੇ ਸਿਰ ਚੁੱਕ ਲਿਆ ਤੇ ਬੰਦਾ ਉਸ ਰਾਹ ਪੈ ਗਿਆ। ਇਹ ਕਮਜ਼ੋਰ ਮਨ ਕਮਜ਼ੋਰ ਸੁਰਤ ਦੀ ਨਿਸ਼ਾਨੀ ਹੈ। ਜੇ ਸੁਰਤ ਔਰ ਮਨ ਤਕੜਾ ਹੁੰਦਾ, ਬਲਵਾਨ ਹੁੰਦਾ ਤੇ ਬਚ ਰਹਿੰਦਾ, ਮੁਕਤ ਰਹਿੰਦਾ। ਸੋ ਸਾਹਿਬ ਸਤਿਗੁਰੂ ਮਹਾਰਾਜ ਨੇ ਇਹਨੂੰ ਜਰਾ ਕਿਹਾ ਬੁਢੇਪਾ। ਜਿਵੇਂ ਬੁਢੇਪੇ ਦੇ ਵਿੱਚ ਸਰੀਰ ਦੇਹੀ ਕਮਜ਼ੋਰ ਹੋ ਜਾਂਦੀ, ਇਸੇ ਤਰ੍ਹਾਂ ਆਤਮਾ ਖੀਣ ਹੈ ਤੇ ਸਮਝੋ ਤੁਹਾਡੇ ਅੰਦਰ ਬੁਢੇਪਾ ਵਾਪਰ ਗਿਆ। ਭਾਵੇਂ ਤੁਸੀਂ ਸਰੀਰਕ ਤੌਰ ਤੇ ਰਿਸ਼ਟ ਪੁਸ਼ਟ ਹੋ, ਜਵਾਨ ਹੋ, ਤਕੜੇ ਹੋ। ਦੂਜਾ ਸ਼ਬਦ ਹਜ਼ੂਰ ਨੇ ਮਰਨ। ਇੱਥੇ ਫਿਜ਼ੀਕਲ ਡੈਥ ਜਾਂ ਸਰੀਰਕ ਮੌਤ ਦੀ ਗੱਲ ਨਹੀਂ, ਅੰਦਰੋਂ ਬੰਦਾ ਨਿੱਘਰ ਜਾਂਦਾ ਜਦੋਂ ਅੰਦਰੋਂ ਮਰਿਆ ਹੋਇਆ, ਜਿਹਨੂੰ ਆਤਮਿਕ ਮੌਤ ਆਪਾਂ ਕਹਿੰਦੇ ਹਾਂ। ਮਹਾਰਾਜ ਕਹਿੰਦੇ ਨੇ ਅੰਦਰ ਦੀ ਕਮਜ਼ੋਰੀ ਛੁੱਟ ਜਾਂਦੀ ਏ, ਆਤਮਿਕ ਮੌਤ ਤੋਂ ਮੁਕਤ ਹੋ ਜਾਂਦਾ ਹੈ, ਭਰਮ ਬਿਨਸ ਜਾਂਦੇ। ਫਿਰ ਅਗਲੇ ਬੰਦ ਵਿੱਚ ਹਜ਼ੂਰ ਨੇ ਕਿਹਾ ਅਰਧ ਉਰਧ ਮੁਖ ਲਾਗੋ ਆਕਾਸ, ਜ਼ਮੀਨ ਤੋਂ ਅਸਮਾਨ ਤੱਕ, ਭਾਵ ਹਰ ਪਾਸੇ, ਕੀ ਧਰਤੀ ਕੀ ਆਕਾਸ਼, ਸਾਰੇ ਬ੍ਰਹਿਮੰਡ ਵਿੱਚ ਫਿਰ ਇਸ ਨੂੰ ਇੱਕੋ ਹੀ ਜੋਤ ਵਸਦੀ ਹੋਈ ਪ੍ਰਤੀਤ ਹੁੰਦੀ ਹੈ ਵੀ ਸਾਰੇ ਬ੍ਰਹਿਮੰਡ ਵਿੱਚ, ਕੁੱਲ ਮਖਲੂਕ ਤੇ ਜੀਵਾਂ ਦੇ ਵਿੱਚ, ਕੁੱਲ ਕਾਇਨਾਤ ਵਿੱਚ ਇੱਕੇ ਹੀ ਜੋਤ ਦਾ ਜ਼ਹੂਰ ਹੈ, ਜਲਵਾ ਹੈ, ਉਸ ਤੋਂ ਬਿਨਾਂ ਕੋਈ ਦੂਜੀ ਤਾਕਤ ਨਹੀਂ, ਉਹੀ ਵਸਿਆ ਹੋਇਆ। ਫਿਰ ਮਹਾਰਾਜ ਕਹਿੰਦੇ ਨੇ ਸੁੰਨ ਮੰਡਲ ਮੈਂ ਕਰ ਪ੍ਰਗਾਸ। ਸੁੰਨ ਜੋਗੀਆਂ ਦੇ ਵਿੱਚ ਇਹ ਸ਼ਬਦ ਵਰਤਿਆ ਜਾਂਦਾ, ਸੁੰਨ ਸਮਾਧੀ। ਗੁਰਮਤਿ ਇਹਨੂੰ ਕਹਿੰਦੀ ਹੈ ਵੀ ਜਦੋਂ ਤੁਹਾਡੇ ਅੰਦਰ ਮਾੜੇ ਫੁਰਨੇ ਖੌਰੂ ਪਾਉਣਾ ਬੰਦ ਕਰ ਦੇਣ, ਇਹ ਤੁਹਾਡੀ ਸੁੰਨ ਸਮਾਧੀ ਹੈ, ਸੁੰਨ ਅਵਸਥਾ ਹੈ, ਸਹਿਜ। ਸੁੰਨ ਸਹਿਜ ਦਾ ਮਤਲਬ ਟਿਕਾਅ ਵਾਲੀ ਅਵਸਥਾ, ਜਿੱਥੇ ਮਾੜੇ ਫੁਰਨੇ ਆ ਕੇ ਅੰਦਰ ਰੋਲ ਘਚੋਲਾ ਨਹੀਂ ਪਾਉਂਦੇ, ਡਿਸਟਰਬੈਂਸ ਨਹੀਂ ਕਰਦੇ ਮਨ ਅੰਦਰ, ਸੁਰਤ ਟਿਕੀ ਹੋਈ ਹੈ।
ਉੱਥੇ ਫਿਰ ਪਰਮੇਸ਼ਰ ਵਾਹਿਗੁਰੂ ਦੀ ਜੋਤ ਦਾ ਪ੍ਰਕਾਸ਼ ਹੈ। ਭਾਵ ਅਸੀਂ ਆਪਣੇ ਅੰਦਰ ਹੀ ਵਾਹਿਗੁਰੂ ਨੂੰ ਮਹਿਸੂਸ ਕਰਦੇ ਹਾਂ, ਮਾੜੇ ਫੁਰਨਿਆਂ ਦਾ ਅਭਾਵ ਹੋ ਗਿਆ, ਅੰਦਰ ਟਿਕ ਗਿਆ। ਊਹਾਂ ਸੂਰਜ ਨਾਹੀ ਚੰਦ, ਐਸਾ ਅੰਦਰ ਗਿਆਨ ਦਾ, ਆਤਮ ਅਨੁਭਵ ਦਾ ਸਵੈ ਪ੍ਰਕਾਸ਼ ਪੈਦਾ ਹੋਇਆ ਜਿਹੜਾ ਬਾਹਰ ਦੇ ਕਿਸੇ ਚਾਨਣ ਦਾ ਮੁਹਤਾਜ ਨਹੀਂ, ਵੀ ਇਹ ਕਿਸੇ ਦੀਵੇ ਨਾਲ ਚਾਨਣ ਨਹੀਂ ਕੀਤਾ ਗਿਆ, ਨਾ ਇਹ ਸੂਰਜ ਨਾਲ, ਨਾ ਚੰਦਰਮਾ ਨਾਲ, ਇਹ ਬਾਹਰ ਦੇ ਚਾਨਣ ਨਹੀਂ ਹਨ, ਇਹ ਤੁਹਾਡੇ ਆਤਮੇ ਵਿੱਚ ਪ੍ਰਕਾਸ਼ ਹੁੰਦਾ ਹੈ ਜਿਹੜਾ ਸਾਨੂੰ ਠੋਕਰਾਂ ਤੇ ਟੱਕਰਾਂ ਤੋਂ ਬਚਾਉਂਦਾ ਹੈ। ਆਦ ਨਿਰੰਜਨ ਕਰੈ ਆਨੰਦ। ਉਸ ਅਵਸਥਾ ਵਿੱਚ ਹੀ ਜਗਤ ਦੇ ਮੂਲ ਮਾਇਆ ਤੋਂ ਰਹਿਤ ਪਰਮੇਸ਼ਰ ਵਾਹਿਗੁਰੂ ਦੀ ਹਸਤੀ ਦਾ ਜੀਵ ਆਨੰਦ ਮਾਣਦਾ ਹੈ, ਉਸ ਦੀ ਨੇੜਤਾ ਦਾ ਅਹਿਸਾਸ ਪਾਉਂਦਾ ਹੈ। ਸੋ ਬ੍ਰਹਮੰਡ ਪਿੰਡ ਸੋ ਜਾਨ। ਕਬੀਰ ਜੀ ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਸਾਰੇ ਬ੍ਰਹਮੰਡ ਵਿੱਚ ਹੈ ਨਾ, ਪਿੰਡ ਦਾ ਮਤਲਬ ਆਪਣੇ ਸਰੀਰ, ਆਪਣੇ ਵਜੂਦ ਵਿੱਚੋਂ ਹੀ ਉਸ ਨੂੰ ਜਾਣ ਲੈਂਦਾ ਹੈ। ਭਗਤ ਪੀਪਾ ਜੀ ਦਾ ਇੱਕ ਸ਼ਬਦ Gurbani ਦੇ ਵਿੱਚ ਹੈ, ਉਹ ਕਹਿੰਦੇ ਨੇ ਲੋਕ ਜਾਂਦੇ ਨੇ ਤੀਰਥਾਂ ਤੇ ਯਾਤਰਾ ਕਰਨ ਲਈ, ਬਾਹਰੋਂ ਦੇਵੀ ਔਰ ਦੇਵਤਿਆਂ ਦੀਆਂ ਮੂਰਤੀਆਂ ਨੂੰ ਮੱਥੇ ਟੇਕ ਕੇ ਚੜ੍ਹਾਵੇ ਚੜਾਉਂਦੇ ਨੇ, ਸ਼ਿਵਾਲਿਆਂ ਤੇ ਦਿਵਾਲਿਆਂ 'ਚ ਜਾਂਦੇ ਨੇ। ਲੋਕ ਇਸ ਤਰ੍ਹਾਂ ਸਰੀਰਕ ਤੌਰ ਤੇ ਬਾਹਰ ਦੀ ਯਾਤਰਾ ਕਰਦੇ ਨੇ, ਜਿਹੋ ਜਿਹੇ ਘਰੋਂ ਜਾਂਦੇ ਨੇ ਉਹੋ ਜਿਹੇ ਵਾਪਸ ਆ ਜਾਂਦੇ ਨੇ। ਉਹਨਾਂ ਦੀ ਯਾਤਰਾ ਉਹਨਾਂ 'ਚ ਰਤੀ ਭਰ ਵੀ ਪਰਿਵਰਤਨ ਪੈਦਾ ਨਹੀਂ ਕਰ ਸਕੀ। ਕਿੰਨੀ ਵਾਰ ਇਸ ਤਰ੍ਹਾਂ ਵਾਪਰਦਾ ਵੀ ਬੰਦਾ ਘਰ ਤੋਂ ਗਿਆ, ਵਾਪਸ ਆਇਆ ਤੇ ਉਹਨੇ ਆ ਕੇ ਕਿਸੇ ਨੂੰ ਆਖਿਆ ਹੋਵੇ ਵੀ ਭਰਾਵਾ ਮੈਂ ਤੇਰੇ ਨਾਲ ਬੜਾ ਮਾੜਾ ਵਿਵਹਾਰ ਕੀਤਾ, ਮੈਂ ਮੁਆਫੀ ਚਾਹੁੰਦਾ, ਮੈਂ ਇਹ ਤਾਂ ਮੈਨੂੰ ਤੀਰਥ ਤੇ ਜਾ ਕੇ ਮਹਿਸੂਸ ਹੋਇਆ। ਕਰਦਾ ਬੰਦਾ ਇੱਦਾਂ? ਕਿਸੇ ਨੂੰ ਆਖੇ ਭਰਾਵਾ ਮੈਂ ਤੇਰੇ ਇੰਨੇ ਪੈਸੇ ਮਾਰ ਗਿਆ ਸਾਂ, ਮੁਕਰ ਗਿਆ ਸਾਂ, ਲੈ ਮੈਂ ਹੁਣ ਤੀਰਥ ਤੋਂ ਹੋ ਆਇਆ ਤੇ ਮੈਂ ਇਹ ਰੀਅਲਾਈਜ਼ ਕੀਤਾ ਵੀ ਇਹ ਕੰਮ ਗਲਤ ਹੈ, ਮੈਨੂੰ ਨਹੀਂ ਕਰਨਾ ਚਾਹੀਦਾ। ਕਰਦਾ ਬੰਦਾ ਇੱਦਾਂ? ਜਿਹੋ ਜਿਹਾ ਗਿਆ ਸੀ ਆ ਕੇ ਉਹੀ ਠੱਗੀ ਠੋਰੀ ਫੇਰ ਚੱਲਦੀ ਹੈ, ਉਹੀ ਆਦਤ, ਉਹੀ ਸੁਭਾਅ, ਉਹੀ ਵਿਹਾਰ, ਬਦਲਿਆ ਕੀ? ਡੱਡੂ ਦੀ ਤਰ੍ਹਾਂ ਦੇਹੀ ਧੋਈ ਗਿਆ ਤੀਰਥਾਂ ਤੇ ਜਾ ਕੇ, ਨਹਾਈ ਗਿਆ, ਦਾਨ ਪੁੰਨ ਕਰੀ ਗਿਆ, ਮੱਥੇ ਰਗੜੀ ਗਿਆ, ਜਿਹੋ ਜਿਹਾ ਗਿਆ ਉਹੋ ਜਿਹਾ ਵਾਪਸ। ਸਗੋਂ ਇੱਕ ਨੁਕਸਾਨ ਹੋਰ ਹੋਇਆ, ਫਾਇਦਾ ਘੱਟ ਤੇ ਨੁਕਸਾਨ ਵੱਧ। ਨੁਕਸਾਨ ਪਤਾ ਕੀ ਹੋਇਆ?
ਉਹਨੂੰ ਇਹ ਭੁਲੇਖਾ ਪੈ ਗਿਆ ਵੀ ਮੈਂ ਧਾਰਮਿਕ ਹੋ ਗਿਆ, ਕਿਉਂਕਿ ਮੈਂ ਇੰਨੇ ਤੀਰਥਾਂ ਤੇ, ਇੰਨੇ ਮੰਦਰਾਂ, ਦਿਵਾਲਿਆਂ, ਸ਼ਿਵਾਲਿਆਂ, ਧਰਮ ਸਥਾਨਾਂ, ਮੈਂ ਧਾਰਮਿਕ ਹੋ। ਉਲਟਾ ਸਗੋਂ ਭੁਲੇਖਾ ਪੈ ਗਿਆ, ਧਾਰਮਿਕ ਹੋਇਆ ਨਹੀਂ, ਧਰਮੀ ਹੋਣ ਦਾ ਭੁਲੇਖਾ ਪੈ ਗਿਆ। ਜਿਵੇਂ ਕੋਈ ਬੰਦਾ ਬਿਮਾਰ ਹੋਵੇ ਤੇ ਉਹਨੂੰ ਉਲਟਾ ਇਹ ਭੁਲੇਖਾ ਪੈ ਜਾਵੇ ਮੈਂ ਤਾਂ ਤੰਦਰੁਸਤ ਹਾਂ, ਤੇ ਉਹ ਆਪਣਾ ਇਲਾਜ ਹੀ ਨਾ ਕਰਵਾਏ, ਦਵਾਈ ਉਹ ਜਿਹੜੀ ਦਵਾਈ ਖਾਣ ਦੀ ਬਜਾਏ ਭੁਲੇਖਾ ਅੰਦਰ ਪਾਲ ਲਵੇ ਮੈਂ ਤਾਂ ਤੰਦਰੁਸਤ ਹਾਂ, ਤੇ ਉਹ ਰੋਗ ਅੰਦਰੇ ਅੰਦਰ ਵੱਧਦਾ ਜਾਂਦਾ। ਇਸ ਤਰ੍ਹਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਗਈ। ਜਾਨੀ ਅੰਦਰ ਅੰਦਰ ਦੀ ਯਾਤਰਾ ਹੋਈ ਨਹੀਂ, ਅੰਦਰੋਂ ਪਰਿਵਰਤਨ ਹੋਇਆ ਨਹੀਂ, ਅੰਦਰ ਤਬਦੀਲੀ ਵਾਪਰੀ ਨਹੀਂ। ਬਾਹਰ ਧੋਤੀ ਤੂਮੜੀ ਅੰਦਰ ਵੇਸਨ ਕੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਚੋਰ ਨੇ ਚੋਰ ਹੀ ਰਹਿਣਾ, ਉਹ ਭਾਵੇਂ ਸਾਰੀ ਦੁਨੀਆ ਤੀਰਥ ਨਹਾਵੇ ਤੇ ਸਾਧ ਨੇ ਸਾਧ ਹੀ ਰਹਿਣਾ। ਜੇ ਉਹਦਾ ਮਨ ਆਤਮਾ ਟਿਕਿਆ, ਉਹ ਇੱਕ ਵੀ ਤੀਰਥ ਤੇ ਨਾ ਜਾਏ, ਉਹ ਤਾਂ ਵੀ ਸਾਧ ਹੈ। ਗੱਲ ਤਾਂ ਆਪੇ ਨੂੰ ਬਦਲਦੀ ਹੈ। ਭਗਤ ਪੀਪਾ ਜੀ ਮਹਾਰਾਜ ਕਹਿੰਦੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ ਕਾਇਓ ਪੂਜੋ ਪਾਤੀ, ਕਾਇਆ ਬਹੁ ਖੰਡ ਖੋਜਤੇ ਨਵਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ RAM ਕੀ ਦੁਹਾਈ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ। ਜੋ ਬ੍ਰਹਮੰਡ ਵਿੱਚ ਹੈ ਉਹ ਮੇਰੇ ਵਜੂਦ ਵਿੱਚ ਹੈ, ਜਿਹੜਾ ਖੋਜੇਗਾ ਉਹ ਪਾ ਲਏਗਾ। ਸੱਚਾ ਸਤਿਗੁਰੂ ਸਾਨੂੰ ਉਹ ਰਾਹ ਦੱਸਦਾ ਹੈ ਕਿ ਤੂੰ ਉੱਥੋਂ ਤੱਕ ਆਪਣੇ ਆਤਮੇ ਦੀ ਖੋਜ ਤੱਕ ਕਿਵੇਂ ਪਹੁੰਚਣਾ ਹੈ ਤੇ ਉਸ ਨਤੀਜੇ ਤੱਕ ਕਿਵੇਂ ਜਾਣਾ। ਕਬੀਰ ਜੀ ਮਹਾਰਾਜ ਕਹਿੰਦੇ, ਜੋ ਸੋ ਬ੍ਰਹਮੰਡ ਪਿੰਡ ਸੋ ਜਾਨ, ਜਿਹੜਾ ਸਾਰੇ ਬ੍ਰਹਮੰਡ ਵਿੱਚ ਹੈ, ਫਿਰ ਜੀਵ ਉਹਨੂੰ ਆਪਣੇ ਵਜੂਦ ਵਿੱਚੋਂ ਵੀ ਖੋਜ ਲੈਂਦਾ ਵੀ ਉਹ ਮੇਰੇ ਅੰਦਰ ਵੀ ਹੈ। ਮਾਨ ਸਰੋਵਰ ਕਰ ਇਸ਼ਨਾਨ, ਉਹ ਅੰਦਰ ਦੇ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾ, ਅੰਤਰਗਤ ਤੀਰਥ ਮਲ ਨਹਾਓ। ਤੇਰੇ ਅੰਦਰ ਦੀ ਅਵਸਥਾ ਹੀ ਇੱਕ ਤੀਰਥ ਹੈ ਜਿੱਥੇ ਤੂੰ ਮਲ ਕੇ ਨਹਾ ਸਕਦਾ ਹੈ ਤੇ ਆਪਣੀ ਮੈਲ ਲਾਹ ਸਕਦਾ, ਉਹ ਤੀਰਥ ਤੇਰੇ ਅੰਦਰ ਹੈ। ਜਪਜੀ ਸਾਹਿਬ ਦੀ ਬਾਣੀ ਚ ਆਪਾਂ ਰੋਜ਼ ਪੜ੍ਹਦੇ, ਅੰਤਰਗਤ ਤੀਰਥ ਮਲ ਨਹਾਓ। ਆਪਣੀ ਮੈਲ ਸਵੈ ਤੀਰਥ ਉੱਤੇ ਲਾਹੁਣ ਦੀ ਕੋਸ਼ਿਸ਼ ਕਰੋ। ਹਿਰਦੇ ਦੀ ਮੈਲ ਬਾਹਰ ਦਾ ਪਾਣੀ ਨਹੀਂ ਲਾਹ ਸਕਦਾ, ਉਹਨੂੰ ਚਿੰਤਨ ਹੀ ਲਾਹ ਸਕਦਾ, ਵਿਚਾਰ ਲਾਹ ਸਕਦਾ। ਕਹਿੰਦੇ ਨੇ ਅੰਦਰ ਦੇ ਮਾਨ ਸਰੋਵਰ ਤੇ ਇਸ਼ਨਾਨ ਕਰਦਾ ਉਹ, ਸੋਹੰ ਸੋ ਜਾ ਕਉ ਹੈ ਜਾਪ। ਤੇ ਉਹ ਸਿਮਰਨ ਕਾਹਦਾ ਕਰਦਾ ਹੈ, ਚੇਤਾ ਕਾਹਦਾ ਰੱਖਦਾ ਹੈ? ਸੋਹੰ, ਮੈਂ ਉਹਦਾ ਰੂਪ ਹਾਂ। ਸੋਹੰ, ਉਹ ਮੈਂ ਹਾਂ ਤੇ ਮੈਂ ਉਹ ਹਾਂ। ਭਾਵ ਉਹ ਪਰਮੇਸ਼ਰ ਵਾਹਿਗੁਰੂ ਮੇਰੇ ਵਜੂਦ ਵਿੱਚ ਹੈ ਤੇ ਮੈਂ ਉਹਦਾ ਹੀ ਹਿੱਸਾ, ਮੈਂ ਕੋਈ ਵੱਖਰਾ ਨਹੀਂ ਹਾਂ।
ਮਨੁੱਖ ਨੂੰ ਇਹ ਭਰਮ ਹੁੰਦਾ ਹੈ ਆਪਣੀ ਹਉ ਕਰਕੇ ਮੈਂ ਕੁਝ ਵੱਖਰਾ ਹਾਂ। ਜਿਵੇਂ ਪਾਣੀ ਦਾ ਕਤਰਾ ਸਮੁੰਦਰ ਤੋਂ ਵੱਖ ਹੋ ਕੇ ਸੋਚੇ ਵੀ ਮੈਂ ਹੀ ਸਮੁੰਦਰ ਹਾਂ, ਨਹੀਂ, ਉਹ ਤਾਂ ਇੱਕ ਕਤਰਾ ਹੈ। ਹਜ਼ੂਰ ਕਹਿੰਦੇ ਨੇ ਜਾ ਕੋ ਲਿਪਤ ਨਾ ਹੋਏ ਪੁੰਨ ਅਰ ਪਾਪ। ਪਰੇ ਆਤਮਿਕ ਜੀਵਨ ਉਹ ਮਾਣਦਾ, ਫਿਰ ਉਸ ਅਵਸਥਾ ਵਿੱਚ ਉਸ ਨੂੰ ਪਾਉਂਦੇ ਨਹੀਂ, ਪਾਪ ਤੇ ਪੁੰਨ ਦੋਵੇਂ ਹੀ ਉਹਦੇ ਤੇ ਪ੍ਰਭਾਵ ਨਹੀਂ ਪਾਉਂਦੇ। ਕਮਾਲ ਦੀ ਖੇਡ ਹੈ ਕਿ ਪਾਪ ਦਾ ਤਾਂ ਹੋਇਆ, ਪੁੰਨ ਦਾ ਪ੍ਰਭਾਵ ਹੀ ਨਹੀਂ ਪੈਂਦਾ ਉਹਦੇ ਤੇ। ਆਪ ਸਾਰੀ ਦੁਨੀਆ ਕਹਿੰਦੀ ਪੁੰਨ ਕਰਿਆ ਕਰੋ। ਬੜੀ ਗਹਿਨ ਗੱਲ ਹੈ, ਥੋੜੀ ਸਮਝਣ ਵਾਲੀ ਹੈ। ਸਾਡੇ ਪਾਪ ਵੀ ਗਿਣਤੀ ਦੇ ਅਸੀਂ ਲਿਸਟ ਬਣਾਈ ਹੈ ਤੇ ਪੁੰਨ ਦੀ ਵੀ ਅਸੀਂ ਲਿਸਟ ਬਣਾਈ ਹੈ। ਇੰਨੇ ਕੰਮ ਕਰੋ ਪੁੰਨ ਨੇ, ਇੰਨੇ ਕੰਮ ਕਰੋ ਪਾਪ ਨੇ। ਕਈ ਵਾਰ ਸਾਡੇ ਪਾਪ 'ਚ ਪੁੰਨ ਲੁਕਿਆ ਹੁੰਦਾ ਤੇ ਪੁੰਨ 'ਚ ਪਾਪ ਲੁਕਿਆ ਹੁੰਦਾ, ਇਸ ਤਰ੍ਹਾਂ ਵੀ ਹੁੰਦਾ। ਕਿਸੇ ਬੰਦੇ ਨੂੰ ਕਿਹਾ ਵੀ ਕਿਸੇ ਨੂੰ ਰਾਹ, ਕੋਈ ਬੰਦਾ ਬਜ਼ੁਰਗ ਹੋਵੇ, ਅਪਾਹਜ ਹੋਵੇ, ਉਹਨੂੰ ਰਸਤਾ ਪਾਰ ਕਰਾ ਦਈਏ ਨਾ, ਬੜਾ ਪੁੰਨ ਹੁੰਦਾ ਹੈ। ਹੁਣ ਕੋਈ ਧੱਕੇ ਨਾਲ ਹੀ ਕਿਸੇ ਬੰਦੇ ਨੂੰ ਰਾਹ ਪਾਰ ਕਰਾਈਏ, ਪੁੰਨ ਥੋੜ੍ਹਾ ਵੀ ਉਹ ਹੋਣਾ ਨਹੀਂ ਚਾਹੁੰਦਾ। ਉਹ ਆਖੇ ਮੈਂ ਤਾਂ ਇੱਧਰ ਨੂੰ ਜਾਣਾ, ਉਹ ਆਖੇ ਮੈਂ ਤਾਂ ਪੁੰਨ ਕਮਾਉਣ ਆਇਆ, ਮੈਂ ਜਿੰਨਾ ਚਿਰ ਤੈਨੂੰ ਰਾਹ ਪਾਰ ਨਾ ਕਰਾਇਆ ਓਨਾ ਚਿਰ ਮੈਨੂੰ ਪੁੰਨ ਨਹੀਂ ਲੱਗਣਾ। ਇੱਕ ਬੰਦਾ ਕਹਿੰਦਾ ਵੀ ਮੈਨੂੰ ਪਿਆਸ ਨਹੀਂ, ਮੈਂ ਪਾਣੀ ਨਹੀਂ ਪੀ ਸਕਦਾ। ਦੂਜਾ ਕਹਿੰਦਾ ਪਾਣੀ ਪਿਆਉਣਾ ਪੁੰਨ ਹੁੰਦਾ, ਮੈਂ ਤਾਂ ਪੁੰਨ ਕਮਾਉਣ ਆਇਆ, ਤੈਨੂੰ ਪੀਣਾ ਹੀ ਪੈਣਾ, ਭਾਵੇਂ ਤੈਨੂੰ ਤਕਲੀਫ ਹੋਵੇ ਪੀ ਇਹਨੂੰ। ਹੁਣ ਉਹ ਜੋ ਕਮਾ ਰਿਹਾ ਉਹ ਆਪਣੀ ਤਰਫੋਂ ਪੁੰਨ ਹੈ, ਉਹਦੇ ਤੇ ਅਸਰ ਪਾਪ ਵਰਗਾ ਹੋ ਰਿਹਾ। ਉਹ ਭਾਵੇਂ ਮਜਬੂਰੀ 'ਚ ਪੀ ਲੈ, ਪਰ ਦਿਲੋਂ ਸੋਚਦਾ ਕਾਹਦੀ ਸੇਵਾ ਹੈ, ਧੱਕੇ ਨਾਲ ਹੀ ਪਿਆਈ ਜਾਂਦਾ, ਧੱਕੇ ਨਾਲ ਹੀ ਰਾਹ ਪਾਰ ਕਰਾਈ ਜਾਂਦਾ। ਜਦੋਂ ਸਾਨੂੰ ਪੁੰਨ ਦੀ ਲਿਸਟ ਦੇ ਦਿੱਤੀ ਜਾਂਦੀ ਹੈ ਨਾ, ਉਹਦੇ ਵਿੱਚ ਕਿੰਨਾ ਭਲਾ ਲੁਕਿਆ ਤੇ ਕਿੰਨਾ ਬੁਰਾ ਲੁਕਿਆ, ਅਸੀਂ ਇਹ ਸੋਚਣਾ ਬੰਦ ਕਰ ਦਿੰਦੇ ਹਾਂ। ਅਸੀਂ ਮਸ਼ੀਨ ਵਾਂਗ ਉਸ ਲਿਸਟ ਦੇ ਉੱਤੇ ਅਸਰ ਕਰਦੇ ਹਾਂ। ਇਸੇ ਤਰ੍ਹਾਂ ਪਾਪ ਦੀ ਲਿਸਟ ਦੇ ਦਿੱਤੀ ਗਈ, ਇੰਨੇ ਪਾਪ ਨੇ, ਦਸ ਪਾਪ ਨੇ, ਪੰਜ ਪਾਪ ਨੇ, ਛੇ ਪਾਪ, ਗਿਣਤੀ ਦੇ ਦਿੱਤੀ, ਆਹ ਪਾਪ ਹੈ, ਆਹ ਪਾਪ ਹੈ। ਪਰ ਅਸੀਂ ਉਹਦੇ ਭਲੇ ਤੇ ਬੁਰੇ ਬਾਰੇ ਨਹੀਂ ਜਾਣਦੇ, ਯਾਨੀ ਕਿ ਸਾਡੇ ਅੰਦਰ ਵਿਵੇਕ ਨਹੀਂ ਹੈ। ਮਸ਼ੀਨ ਵਾਂਗ ਬਟਨ ਦੱਬ ਦਿੱਤਾ ਗਿਆ, ਪ੍ਰੋਗਰਾਮ ਸੈੱਟ ਕਰ ਦਿੱਤਾ ਗਿਆ, ਆਹ ਪਾਪ ਨੇ, ਆਹ ਪੁੰਨ ਨੇ, ਬੰਦਾ ਮਸ਼ੀਨ ਵਾਂਗ ਤੁਰਿਆ ਜਾਂਦਾ, ਕੁਝ ਕੰਮ ਛੱਡੀ ਜਾਂਦਾ, ਕੁਝ ਕਰੀ ਜਾਂਦਾ। ਵਿਵੇਕ ਅੰਦਰ ਨਹੀਂ ਹੈ, ਪਛਾਣ ਅੰਦਰ ਨਹੀਂ ਹੈ ਕਿਸੇ ਵੀ ਚੀਜ਼ ਦੀ ਵੀ ਇਹ ਕੰਮ ਸਹੀ ਕਦੋਂ ਹੁੰਦਾ ਹੈ ਤੇ ਕਿੱਥੇ ਜਾ ਕੇ ਗਲਤ ਹੋਏ। ਉਹੀ ਕੰਮ ਕਿਸੇ ਸਿਚੁਏਸ਼ਨ 'ਚ ਸਹੀ ਹੋਏਗਾ, ਦੂਜੀ ਸਿਚੁਏਸ਼ਨ 'ਚ ਗਲਤ ਹੋਏਗਾ। ਇੱਕ ਸਿਚੁਏਸ਼ਨ ਵਿੱਚ ਉਹ ਗਲਤ ਹੈ, ਇੱਕ ਸਿਚੁਏਸ਼ਨ ਵਿੱਚ ਉਹ ਸਹੀ ਹੈ। ਇੰਨਾ ਗਹਿਨ ਮਨੁੱਖ ਸੋਚਦਾ ਨਹੀਂ, ਇੰਨਾ ਉਹਦੇ ਅੰਦਰ ਉਹ ਵਿਵੇਕ ਨੂੰ ਉਹਨੇ ਅੰਦਰ ਧਾਰਨ ਨਹੀਂ ਕੀਤਾ, ਇੰਨਾ ਆਪਣੇ ਡੂੰਘਾ ਅੰਦਰ ਉਤਰਿਆ ਹੀ ਨਹੀਂ, ਬੁਰਾਈ ਤੇ ਭਲੇ ਦਾ ਪਰ ਫਰਕ ਤੇ ਪਛਾਣ ਨਹੀਂ ਕੀਤੀ, ਬਸ ਲਿਸਟ ਦੇ ਉੱਤੇ ਅਮਲ ਕਰਦਾ। ਜਿਹੜੀ ਪ੍ਰੋਗਰਾਮਿੰਗ ਕਰ ਦਿੱਤੀ ਜਾਂਦੀ ਉਹਦੇ ਮੁਤਾਬਕ ਤੁਰਿਆ ਜਾਂਦਾ। ਆ ਪਾਪ ਆ ਪੁੰਨ।
ਕਬੀਰ ਜੀ ਉਸ ਪਾਪ ਪੁੰਨ ਦੀ ਗੱਲ ਕਰ ਰਹੇ ਨੇ ਜਿਹੜਾ ਵਿਵੇਕ ਤੋਂ ਹੀਣਾ ਹੋ ਕੇ ਬੰਦਾ ਕੇਵਲ ਤੇ ਕੇਵਲ ਦਾਅਵੇ ਨਾਲ ਪਾਪ ਛੱਡੀ ਜਾਂਦਾ ਹੈ, ਪੁੰਨ ਕਮਾਏ, ਉਹਨੂੰ ਉਹ ਸਮਝਦਾ ਵੀ ਮੈਂ ਬੜਾ ਉੱਚਾ ਹੋ ਗਿਆ। ਕਿਸੇ ਦੇ ਚਲਾਇਆਂ ਹੀ ਉਹ ਚੱਲਦਾ ਹੈ, ਕਿਸੇ ਦੇ ਆਖਿਆਂ ਹੀ ਪਾਪ ਮੰਨ ਲੈਂਦਾ, ਕਿਸੇ ਦੇ ਆਖਿਆਂ ਪੁੰਨ ਮੰਨ ਲੈਂਦਾ, ਖੁਦ ਨੂੰ ਕੋਈ ਖਬਰ ਨਹੀਂ। ਉਹਨੂੰ ਸਾਰੇ ਪਾਪ ਬਾਹਰ ਦੀਦੇ ਨੇ, ਸਾਰੇ ਪੁੰਨ ਬਾਹਰ ਦੀਦੇ ਨੇ। ਜਦੋਂ ਕਿ ਪਾਪ ਤੇ ਪੁੰਨ ਦੀ ਪੈਦਾਇਸ਼ ਉਹਦੀ ਸੁਰਤ ਵਿੱਚ ਹੁੰਦੀ ਹੈ, ਉਹਦੇ ਅੰਤਰ ਆਤਮੇ ਵਿੱਚ ਹੀ ਇਹ ਚੀਜ਼ਾਂ ਪੈਦਾ ਹੁੰਦੀਆਂ ਨੇ, ਇਹਨਾਂ ਦੀ ਪ੍ਰੋਡਕਸ਼ਨ ਅੰਦਰ ਹੁੰਦੀ ਹੈ, ਸਿਚੁਏਸ਼ਨ ਵਿੱਚ ਉਹਨੂੰ ਇੰਪਲੀਮੈਂਟ ਕਰਦਾ ਹੈ। ਕਬੀਰ ਜੀ ਕਹਿੰਦੇ ਉਹਨੂੰ ਇਸ ਗੱਲ ਦੀ ਲੇਸ ਨਹੀਂ ਲੱਗਦੀ, ਉਹ ਪਾਪ ਪੁੰਨ ਤੋਂ ਮੁਕਤ ਹੋ ਜਾਂਦਾ ਹੈ, ਵਿਵੇਕੀ ਹੋ ਜਾਂਦਾ ਹੈ। ਅਬਰਨ ਬਰਨ ਘਾਮ ਨਹੀਂ ਸ਼ਾਮ। ਅਬਰਨ ਬਰਨ ਦਾ ਮਤਲਬ ਹੁੰਦਾ ਹੈ ਵੀ ਕਿਸੇ ਨੂੰ ਉੱਚਾ ਸਮਝਣਾ, ਕਿਸੇ ਨੂੰ ਨੀਵਾਂ ਸਮਝਣਾ, ਕੋਈ ਕਿਸੇ ਦਾ ਕਿਸੇ ਦੀ ਕੁੱਲ ਉੱਚੀ, ਕਿਸੇ ਦੀ ਕੁੱਲ ਨੀਵੀਂ, ਖਾਨਦਾਨ, ਕਿਸੇ ਦਾ ਜਾਤ ਬਰਾਦਰੀ, ਇਹ ਚੀਜ਼ਾਂ ਦੀ ਉਲਝਣ ਵਿੱਚ ਬੰਦਾ ਸਾਰੀ ਜ਼ਿੰਦਗੀ ਫਸਿਆ ਰਹਿੰਦਾ ਹੈ। ਇਹ ਬਚਨ ਪਹਿਲਾਂ ਵੀ ਪਹਿਲੀਆਂ ਪੰਕਤੀਆਂ ਵਿੱਚ ਵੀ ਆਇਆ ਸੀ ਵੀ ਇਨਸਾਨ ਨੂੰ ਇਨਸਾਨ ਦੀ ਦ੍ਰਿਸ਼ਟੀ ਨਾਲ ਵੇਖਣ ਦੀ ਬਜਾਏ ਬੰਦਾ ਉਹਦੇ ਤੇ ਵੱਖਰੇ ਟੈਗ ਲਾ ਕੇ ਉਹਨੂੰ ਵੇਖਣਾ ਪਸੰਦ ਕਰਦਾ ਹੈ। ਆਹ ਮਜ਼ਹਬ ਹੈ, ਆਹ ਬਰਾਦਰੀ ਹੈ, ਜਾਤ ਹੈ, ਫਿਰ ਉਹ ਸਾਰਾ ਕੁਝ ਵੀ ਠੀਕ ਹੋਵੇ ਤੇ ਫਿਰ ਬੰਦਾ ਸੋਚਦਾ ਅਮੀਰੀ ਤੇ ਗਰੀਬੀ ਹੈ, ਉੱਚੀ ਪਦਵੀ ਹੈ, ਨੀਵੀਂ ਪਦਵੀ ਹੈ, ਕੰਮ ਇਹਦਾ ਆਹ ਹੈ, ਇਹਦਾ ਆਹ ਹੈ। ਉਹ ਟੈਗ ਲਾ ਕੇ ਬੰਦੇ ਨੂੰ ਖਾਨੇ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਜਿਹੜੀ ਹੈ, ਸਦਾ ਸਾਡੇ ਦਿਮਾਗ 'ਚ ਸਰਕਲ ਘੁੰਮਦਾ ਰਹਿੰਦਾ ਵੀ ਕਿਸੇ ਤੇ ਟੈਗ ਕਿਹੜਾ ਲਾਈਏ ਤੇ ਉਹਨੂੰ ਕਿਹੜੇ ਖਾਨੇ 'ਚ ਫਿੱਟ ਕਰੀਏ। ਉਹਨੂੰ ਇਨਸਾਨ ਨੂੰ ਅਸੀਂ ਇਨਸਾਨ ਵਾਂਗ ਨਹੀਂ ਵੇਂਹਦੇ, ਉਹਦੇ ਤੇ ਪਹਿਲਾਂ ਠੱਪਾ ਲਾਉਂਦੇ ਹਾਂ ਤੇ ਫਿਰ ਉਹਨੂੰ ਵੇਖਣਾ ਪਸੰਦ ਕਰਦੇ ਵੀ ਟੈਗ ਇਹਦੇ ਤੇ ਕਾਹਦਾ ਕਿਹੜਾ ਲੱਗਾ। ਅਸੀਂ ਉਹ ਆਪਣੀ ਦ੍ਰਿਸ਼ਟੀ ਰਾਹੀਂ ਉਹਨੂੰ ਵੇਖਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਦਾ ਉਹਨੂੰ ਰੱਬ ਨੇ ਸਿਰਜਿਆ ਜਾਂ ਜਿਸ ਤਰ੍ਹਾਂ ਦਾ ਉਹ ਹੈ, ਉਹਨੂੰ ਉਸ ਤਰ੍ਹਾਂ ਦਾ ਵੇਖਣਾ ਪਸੰਦ ਨਹੀਂ ਕਰਦੇ। ਕਬੀਰ ਜੀ ਕਿੱਡੀ ਮਹਾਨ ਆਤਮਾ ਨੇ। ਭਗਤ ਕਬੀਰ ਸਾਹਿਬ ਮਹਾਰਾਜ ਨੂੰ ਉੱਚੀਆਂ ਜਾਤਾਂ ਦੇ ਲੋਕਾਂ ਨੇ ਕੀ ਆਖਿਆ? ਇਹ ਤਾਂ ਜੀ ਜੁਲਾਹਾ ਹੈ। ਉਹਨਾਂ ਆਪਣੇ ਟੈਗ ਨਾਲ ਹੀ ਵੇਖਿਆ, ਪਹਿਲਾਂ ਆਪਣਾ ਟੈਗ ਲਾ ਲਿਆ ਵੀ ਜੁਲਾਹਾ ਨੀਵਾਂ ਹੁੰਦਾ, ਫਿਰ ਉਹਦੇ ਹਿਸਾਬ ਨਾਲ ਵੇਂਹਦੇ ਰਹੇ। ਜੋ ਕਬੀਰ ਜੀ ਦੀ ਕਮਾਈ ਉਹਨੂੰ ਵੇਖਣ ਦੀ ਕੋਸ਼ਿਸ਼ ਨਹੀਂ ਕੀਤੀ, ਵੇਂਹਦੇ ਤੇ ਭਲਾ ਹੁੰਦਾ। ਇਸ ਲਈ ਉਹਨਾਂ ਨੇ ਕਿਹਾ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨਿਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਤੋ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ ਘਾਮ ਨਹੀਂ ਸ਼ਾਮ ਨੂੰ ਦੁੱਖ ਤੇ ਸੁੱਖ, ਦੁੱਖ ਸੁੱਖ ਤੋਂ ਵੀ ਉੱਪਰ ਉੱਠ ਜਾਂਦਾ ਹੈ। ਫਿਰ ਫਰਮਾਉਂਦੇ ਨੇ ਅਵਰ ਨਾ ਪਾਈਐ ਗੁਰ ਕੀ ਸਾਮ, ਐਸੀ ਉੱਚੀ ਅਵਸਥਾ ਗੁਰੂ ਦੀ ਸ਼ਰਨ ਪਏ ਬਿਨਾਂ ਹਾਸਲ ਨਹੀਂ ਹੋ ਸਕਦੀ। ਗੁਰੂ ਹੀ ਕਿਰਪਾ ਕਰਦਾ ਹੈ ਤੇ ਇਹ ਜੀਵਨ ਜੁਗਤੀ ਜੀਵ ਨੂੰ ਹਾਸਲ ਹੁੰਦੀ ਹੈ। ਟਾਰੀ ਨਾ ਟਰੈ ਆਵੈ ਨਾ ਜਾਏ।
ਭਗਤ ਜੀ ਮਹਾਰਾਜ ਕਹਿੰਦੇ ਨੇ ਇਹ ਐਸੀ ਉੱਚੀ ਅਵਸਥਾ ਹੈ ਜਿਹੜੀ ਟਾਲਿਆ ਨਹੀਂ ਟਲਦੀ, ਭਾਵ ਇਹ ਅਵਸਥਾ ਫਿਰ ਕਦੇ ਖਤਮ ਨਹੀਂ ਹੁੰਦੀ। ਜਿਹੜੇ ਦੁੱਖ ਸੁੱਖ ਅਸੀਂ ਹੰਢਾਉਂਦੇ ਆ ਵੀ ਸਾਡੇ ਦੁੱਖ ਕਈ ਵਾਰ ਦੂਸਰੇ ਦੀ ਖੁਸ਼ੀ 'ਚ ਲੁਕੇ ਹੋਏ ਨੇ ਤੇ ਸਾਡੀ ਖੁਸ਼ੀ ਕਈ ਵਾਰ ਦੂਜੇ ਦੀ ਤਕਲੀਫ 'ਚ ਲੁਕੀ ਹੋਈ ਹੈ। ਅਸੀਂ ਦੁੱਖ ਸੁੱਖ ਨੂੰ ਐਵੇਂ ਵੀ ਫੀਲ ਕਰਦੇ ਹਾਂ, ਸਾਨੂੰ ਕੁਝ ਨਹੀਂ ਮਿਲਿਆ, ਬਸ ਦੂਜੇ ਦਾ ਵਿਗੜ ਗਿਆ, ਖੁਸ਼ ਹੋ ਗਏ। ਸਾਡਾ ਕੁਝ ਗਵਾਚਾ ਨਹੀਂ, ਦੂਜੇ ਨੂੰ ਕੁਝ ਮਿਲ ਗਿਆ, ਤਕਲੀਫ ਹੋ ਗਈ, ਦੁੱਖ ਹੋ ਗਿਆ। ਜ਼ਰਾ ਸੋਚੋ, ਇਹ ਵੀ ਤੇ ਦੁੱਖ ਸੁੱਖ ਹੈ ਜਿਹੜਾ ਅਸੀਂ ਹਰ ਵੇਲੇ ਫੀਲ ਕਰਦੇ ਹਾਂ। ਇਹ ਅਗਿਆਨਤਾ ਦੇ ਵਿੱਚੋਂ ਨਿਕਲਿਆ, ਇਹ ਮਨੋਅਵਸਥਾ ਹੀ ਅਗਿਆਨ ਦੀ ਹੈ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਪਰ ਇਹ ਐਸੀ ਉੱਚੀ ਅਵਸਥਾ ਜਿਹੜੀ ਹਮੇਸ਼ਾ ਬਣੀ ਰਹਿੰਦੀ ਹੈ, ਆਵੇ ਨਾ ਜਾਏ, ਜੀਵ ਭਟਕਣਾ ਵਿੱਚ ਨਹੀਂ ਪੈਂਦਾ। ਸੁਨ ਸਹਿਜ ਮੈਂ ਰਹਿਓ ਸਮਾਏ, ਵਿਸ਼ੇ ਵਿਕਾਰਾਂ ਦੀ ਜਿਹੜੀ ਅੰਦਰ ਵੇਵਜ਼ ਉੱਠਦੀਆਂ ਨੇ, ਤਰੰਗਾਂ ਉੱਠਦੀਆਂ ਨੇ ਮਨ ਅੰਦਰ ਬੁਰੇ ਖਿਆਲਾਂ ਦੀਆਂ, ਉਹ ਰੁਕ ਜਾਂਦੀਆਂ ਨੇ, ਸਹਿਜ ਟਿਕਾਊ ਬਣ ਜਾਂਦਾ ਹੈ, ਪਰ ਸਦਾ ਉਸ ਸਹਿਜ ਵਿੱਚ ਜੀਵ ਟਿਕਿਆ ਰਹਿੰਦਾ ਹੈ। ਠਹਿਰਾਓ, ਧੀਰਜ। ਮਨ ਮੱਧੇ ਜਾਣੈ ਜੇ ਕੋਏ। ਕਬੀਰ ਜੀ ਕਹਿੰਦੇ ਜੇ ਕੋਈ ਜਾਣ ਲਵੇ, ਹੈ ਤੁਹਾਡੇ ਮਨ ਵਿੱਚ ਹੀ ਸਾਰਾ ਕੁਝ, ਤੁਹਾਡੇ ਅੰਦਰ ਹੀ ਭਰਿਆ ਪਿਆ, ਅੰਦਰੋਂ ਹੀ ਜਾਣਨਾ ਜੇ ਕੋਈ ਜਾਣ ਲਵੇ। ਜਿਹਨੂੰ ਭਗਤ ਪੀਪਾ ਜੀ ਕਹਿੰਦੇ ਜੋ ਖੋਜੈ ਸੋ ਪਾਵੈ, ਜੋ ਬੋਲੇ ਸੋ ਆਪੈ ਹੋਏ। ਜਿਹੜਾ ਬੋਲਦਾ ਹੈ, ਭਾਵ ਜਿਹੜਾ ਉਸ ਪਰਮੇਸ਼ਰ ਦੀ ਸਿਫਤ ਕਰਦਾ ਹੈ, ਉਹ ਪਰਮੇਸ਼ਰ ਦਾ ਹੀ ਰੂਪ ਹੋ ਜਾਂਦਾ ਹੈ। ਜੈਸਾ ਸੇਵੈ ਤੈਸੋ ਹੋਏ। ਜੋਤ ਮੰਤਰ ਮਨ ਅਸਥਿਰ ਕਰੈ। ਗੁਰੂ ਦੇ ਮੰਤਰ, ਗੁਰੂ ਦੀ ਸਲਾਹ, ਗੁਰੂ ਦੇ ਸ਼ਬਦ ਉਪਦੇਸ਼ ਦੇ ਨਾਲ ਆਪਣੇ ਅੰਦਰ ਦੀ ਜੋਤ ਨੂੰ ਪਛਾਣ ਕੇ ਆਪਣੇ ਨਿੱਜ ਨੂੰ ਟਿਕਾ ਲੈਂਦਾ ਹੈ। ਜਿਹਨੂੰ ਮਹਾਰਾਜ ਕਹਿੰਦੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੌਰ ਨਾ ਹੋਏਗੋ ਫੇਫੇ, ਭਟਕਣਾ ਨਹੀਂ ਹੋਏਗੀ, ਟਿਕਾਊ ਬਣ ਜਾਏਗਾ। ਕਹਿ ਕਬੀਰ ਸੋ ਪ੍ਰਾਨੀ ਤਰੈ। ਹੇ ਕਬੀਰ ਆਖ, ਅਜਿਹਾ ਜੀਵ ਵਿਸ਼ੇ ਵਿਕਾਰਾਂ ਦੇ ਭਵਜਲ ਤੋਂ ਪਾਰ ਹੋ ਜਾਂਦਾ ਹੈ, ਉਹਦੇ ਜੀਵਨ ਦਾ ਭਲਾ ਹੋ ਜਾਂਦਾ ਹੈ, ਉਹਦੀ ਜੀਵਨ ਯਾਤਰਾ ਸਫਲ ਹੁੰਦੀ ਹੈ, ਉਹ ਆਨੰਦਿਤ ਅਵਸਥਾ ਨੂੰ ਪਹੁੰਚਦਾ ਹੈ, ਅੰਦਰ ਦਾ ਟਿਕਾਊ ਮਾਣਦਾ ਹੈ, ਸਹਿਜ ਨੂੰ ਮਾਣਦਾ ਹੈ, ਜਿਹੜਾ ਆਪਣੇ ਜੀਉ ਨੂੰ, ਆਪਣੇ ਆਤਮੇ ਨੂੰ, ਆਪਣੇ ਵਜੂਦ ਨੂੰ ਪਰਮੇਸ਼ਰ ਦੇ ਚਿੰਤਨ ਵਿੱਚ ਲਾਉਂਦਾ ਹੈ, ਅੰਦਰ ਦੀਆਂ ਕਮਜ਼ੋਰੀਆਂ ਤੋਂ ਮੁਕਤ ਹੋ ਜਾਂਦਾ ਹੈ। ਸਾਹਿਬ ਸਤਿਗੁਰੂ ਕਿਰਪਾ ਕਰਨ, ਸ਼ਬਦ ਦਾ ਉਪਦੇਸ਼ ਸਾਡੇ ਸਭਨਾਂ ਦੇ ਮਨ ਹਿਰਦਿਆਂ ਵਿੱਚ ਵਸੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।